ਅਸੀਂ ਆਏ ਹੋਏ ਆ ਨਾਨਕੇ ਛੁੱਟੀਆਂ ਕੱਟਣ,
ਹੂੰ
ਪਰ ਕੁਦਰਤ ਨੇ ਸਕੂਲ ਦਾ ਕੋਈ ਕੰਮ ਨਹੀਂ ਕੀਤਾ।
ਕੰਮ ਕੀਤਾ ਇੰਨਾ ਕੁ ਤਾਂ।
ਹਾਫ ਕੀਤਾ ਮਤਲਬ ਕਿ, ਪਰ ਸਾਰਾ ਨਹੀਂ ਕੀਤਾ।
ਅੰਮਾ, ਜਿਹੜੀ ਆ ਜੋਧ ਕਿੰਨੀ ਕੁੜੀ, ਇਹਨਾਂ ਨੇ ਕੁਛ ਨਹੀਂ ਕੀਤਾ, ਸਾਰਾ ਹੋਮਵਰਕ ਹੋਇਆ।
ਹੂੰ ਹੂੰ ਉਹ ਤਾਂ ਪੁੱਤ ਘਰੇ ਨੇ,
ਆ ਫਿਰ ਮੈਂ ਵੀ ਕਰਿਆ।
ਆਪਾਂ ਨਾਨਕੇ ਆਏ ਹੋਏ ਆ। ਇਹਨੇ ਬੈਗ ਚੱਕ ਕੇ ਲਿਆਂਦਾ, ਮੈਂ ਸਕੂਲ ਦਾ ਕੰਮ ਮੰਮਾ ਜਾ ਕੇ ਨਾਨਕੇ ਕਰੂ, ਪਰ ਇਹਨੇ ਕੀਤਾ ਕੁਛ ਨਹੀਂ ਹੈਗਾ।
ਫਿਰ ਘਰ ਹੀ ਆ ਇਹ। ਇੰਗਲਿਸ਼ ਦਾ ਕਰਤਾ, ਈਵੀਐਸ ਦਾ ਕਰਤਾ, ਮੈਥ ਦਾ ਕਰ ਰਹੀ ਹਾਂ, ਪੰਜਾਬੀ ਦਾ ਰਹਿ ਗਿਆ ਅੱਧਾ, ਤਿੰਨ ਸਬਜੈਕਟਾਂ ਦਾ ਰਹਿ ਗਿਆ, ਇੱਕ ਹਿੰਦੀ, ਇੱਕ ਪੰਜਾਬੀ, ਇੱਕ ਮੈਥ।
ਹੂੰ ਠੀਕ ਆ, ਚੱਲ ਮੈਂ ਤੇਰਾ ਟੈਸਟ ਲੈਣੀ ਆ। ਸੇਬ ਨੂੰ ਇੰਗਲਿਸ਼ ਕੀ ਕਹਿੰਦੇ ਆ?
ਹੂੰ ਐਪਲ,
ਅੰਬ ਨੂੰ?
ਆ ਮੈਂਗੋ, ਬਨਾਨਾ।
ਕੇਲੇ ਨੂੰ? ਟੂ the table.
ਪੂਰਾ ਟੇਬਲ।
ਹੂੰ
ਟੂ ਟੂ ਜਾਂ ਫੋਰ, ਟੂ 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 ਥ੍ਰੀ ਜਾਂ ਸਹੋ ਸਿਕਸ, ਟੂ ਫੋਰ ਜਾਂ ਏਟ, ਟੂ ਟੂ ਫੋਰ ਟੂ ਫਾਈਵ ਜਾਂ ਟੈਨ, ਟੂ ਫਾਈਵ ਜਾਂ ਟੂ ਸਿਕਸ ਜਾਂ
ਹੂੰ ਹਾਂ ਹੂੰ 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 ਹੂੰ
ਟਵੈਲਵ,
ਹੂੰ
ਟੂ ਟੂ ਸੈਵਨ ਦਾ ਫੋਰਟੀਨ, ਟੂ ਟੂ ਏਟ ਜਾਂ ਸਿਕਸਟੀਨ, ਟੂ
ਹੂੰ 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 ਟੂ ਏਟ ਜਾਂ ਸਿਕਸਟੀਨ, ਅੱਗੇ।
ਟੂ ਟੂ ਏਟ ਜਾਂ ਸਿਕਸਟੀਨ,
ਹੂੰ ਟੂ ਨਾਈਨ ਜਾਂ
ਟੂ ਟੂ ਨਾਈਨ ਜਾਂ ਏਟੀਨ, ਟੂ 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 ਟੈਨ ਜਾਂ ਟਵੰਟੀ।
ਹੂੰ ਹੂੰ ਟੂ ਟੈਨ ਜਾਂ ਟੂ ਟੈਨ ਜਾਂ ਟਵੰਟੀ।
ਐ ਮੈਨੂੰ ਬੋਲਣਾ।
ਤੇ ਬੇਟਾ ਜੀ, ਟੂ ਵਨ ਜਾਂ ਟੂ ਕੌਣ ਕਹੂਗਾ? ਸਟਾਰਟਿੰਗ ਤਾਂ ਤੂੰ ਟੂ ਟੂ ਜਾਂ ਫੋਰ ਤੇ ਕਰਤੀ। ਹੂੰ ਦੱਸ ਮੈਨੂੰ।
ਹੂੰ
ਗੰਦੇ ਆ। ਟੂ ਵਨ ਜਾਂ ਟੂ।
ਟੂ ਵਨ ਜਾਂ ਟੂ।
ਇੱਕ ਦੂਣੀ ਦੂਣੀ, ਦੋ ਦੂਣੀ ਚਾਰ।
ਫਾਈਵ ਦਾ ਟੇਬਲ ਸੁਣਾ ਮਾ।
ਅਸੀਂ ਅਸੀਂ ਪਤਾ ਕਿਵੇਂ ਕਹਿੰਦੇ ਹੁੰਦੇ ਸੀਗੇ?
ਦੋ।
ਅਸੀਂ ਸਰਕਾਰੀ ਸਕੂਲ 'ਚ ਪਤਾ ਕਹਿੰਦੇ ਹੁੰਦੇ ਹੁੰਦੇ, ਆਪਾਂ ਪ੍ਰਾਈਵੇਟ 'ਚ ਪੜ੍ਹੀ ਆ ਮੈਂ, ਪਰ ਉੱਥੇ ਆਏ ਹੁੰਦੇ, ਇੱਕ ਦੂਣੀ ਦੂਣੀ, ਕੁੱਤਾ ਲੈ ਗਿਆ ਪੂਣੀ, ਪੂਣੀ ਪਈ ਆਲੇ 'ਚ।
ਹੋ ਗਈ ਬਿਹਾਲੇ ਚ। ਅਸੀਂ ਇੱਕ ਵਾਰੀ ਕਿਹਾ ਸੀ।
ਚੰਗਾ, ਉਹ ਵਾਲੀ ਸੁਣਾ, ਚੱਲ ਤਿਤਲੀ ਵਾਲੀ ਸੁਣਾ।
तितली उड़ी, बस में चढ़ी, सीट ना मिली, रोने लगी।
ਰੋਣੇ ਲੱਗੀ ਕੰਡਕਟਰ।
ਤੂੰ ਚੁੱਪ ਕਰ, ਚੁੱਪ, ਮੈਂ ਬੋਲ।
ਹੂੰ ਠੀਕ ਹੈ।
तितली उड़ी, बस में चढ़ी, सीट ना मिली, रोने लगी। ड्राइवर बोला, आजा मेरे पास। तितली बोली, हट बदमाश, मेरे घर है पास।
ਬਦਮਾਸ਼।
ਠੀਕ ਹੈ। ਹੋਰ ਹੋਰ ਕਿਹੜੀ ਆਉਂਦੀ ਆ?
ਆ ਅੱਧੀ ਆਉਂਦੀ ਹੈ।
ਹੂੰ।
ਅੱਧੀ ਸੁਣਾਵਾਂ? Johnny Johnny yes papa, shooting eating yes,
Eating sug eating sugar.
eating sugar no papa, Johnny Johnny yes papa, telling lie no papa.
No papa. Telling lie. No papa.
ਬਸ ਇੰਨੀ।
Open your mouth.
Open your mouth.
ਹਾ ਹਾ ਹਾ।
ਹਾ ਹਾ ਹਾ।
ਤੇਰੇ ਤਾਂ ਦੰਦ ਹੀ ਹੈ ਨੀ। Open your mouth.
ਹਾ।
ਓ ਹੋ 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 ਬੋੜੀ।
ਆਟਨ ਅੰਮਾ, ਤੇਰੇ ਵੀ ਬੋਲੇ ਹੋਏ, ਜਦੋਂ ਤੂੰ ਛੋਟੀ ਹੁੰਦੀ ਸੀ ਨਾ, ਤੇਰੇ ਵੀ ਬੋਲੇ ਹੁੰਦੇ ਨੇ।
ਹਮ। ਅੱਜ ਸਾਰਿਆਂ ਨੂੰ ਸਾਡਾ ਜੇ ਬਲੌਗ ਵਧੀਆ ਲੱਗਿਆ ਤਾਂ ਅਸੀਂ ਡੇਲੀ ਛੋਟਾ ਜਿਹਾ ਬਲੌਗ ਪਾਇਆ ਕਰਾਂਗੇ ਬਣਾ ਕੇ, ਦੋ ਚਾਰ ਮਿੰਟ ਦਾ।
ਅੰਮਾ, ਮੈਂ ਪੰਜ ਦਾ ਟੇਬਲ ਬੋਲੂ।
ਹੂੰ। ਹਾਂ, ਸੁਣਾ ਦੇ ਫਾਈਵ ਦਾ।
ਕੱਲੀ ਲਾਈਟ ਆ ਲਾਹੋ ਲਾਸਟ ਵਾਲੀ ਲਾਈਨ ਆ ਦਸ ਆ ਪੰਦਰਾਂ।
ਹੂੰ। ਫੇਰ ਫਾਈਵ ਖਾ ਗਈ।
ਓ ਯਾਰ, ਮੈਂ ਕੱਲੇ ਉਹ ਪੰਜ, ਮੈਂ ਕੱਲੀ ਲਾਸਟ ਵਾਲੀ ਲਾਈਨ ਪੰਜ ਦਸ ਆ ਪੰਦਰਾਂ ਆ ਆ ਵੀਹ, ਪੱਚੀ, ਤੀਹ, ਤੀਹ, ਪੱਚੀ, ਚਾਲੀ ਹੈ ਨਾ, ਪੰਤਾਲੀ, ਪੰਜਾਹ।
ਚੰਗਾ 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 ਚੰਗਾ। ਹੂੰ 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 ਹੂੰ। ਹਾਂ, ਜਿਹੜੀ ਸਭ ਤੋਂ ਸਭ ਤੋਂ ਸੌਖਾ ਟੇਬਲ ਆ ਉਹ ਸੁਣਾਇਆ। ਜੇ ਹੁਣ ਮੈਨੂੰ ਕਹਤਾ ਫੋਰ ਦਾ ਟੇਬਲ ਸੁਣਾਓ। ਹਾਂ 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 ਬੱਚੂ।
ਦਸ ਦਾ, ਦਸ ਦਾ,
ਆ, ਦੇਖੋ, ਸਭ ਤੋਂ ਸੌਖੀ ਚੀਜ਼ ਸੁਣਾਉਣੀ ਹੈ ਇਹਨੇ।
ਦਸ ਦਾ, ਆਹੋ, ਦਸ ਦਾ ਪਲੀਜ਼। ਇੱਕ ਟੇਬਲ ਹੋਰ ਰਹਿ ਗਿਆ ਆ।
ਚੱਲ ਠੀਕ ਆ। ਹੂੰ, ਚੱਲ।
ਵੀਹ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਵੀਹ, ਉਹ ਉਹ ਸੋਲਾਂ, ਸੌ, ਸੌ, ਨੱਬੇ, ਸੌ।
ਹੂੰ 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 ਹੂੰ। ਨਾਈਨਟੀ, ਹੰਡਰਡ, ਹੰਡਰਡ।
ਆ ਇੱਕ ਰਹਿ ਗਿਆ। ਆ ਇੱਕ ਰਹਿ ਗਿਆ, ਇੱਕ ਗਾ- ਇੱਕ ਟੇਬਲ, ਇੱਕ ਟੇਬਲ, ਇੱਕ ਟੇਬਲ।
ਚੱਲ ਗਾਣਾ ਸੁਣਾ ਦੇ ਫਿਰ, ਇੱਕ ਗਾਣਾ ਸੁਣਾ ਦੇ। ਇਲੈਵਨ ਦਾ। ਇਲੈਵਨ ਦਾ।
ਬਾਰਾਂ ਦਾ,
ਇਲੈਵਨ ਦਾ।
ਗਿਆਰਾਂ।
ਹਾਂ, ਇਲੈਵਨ ਦਾ।
ਆ ਵੀਹ, ਟਵੰਟੀ।
ਇੰਗਲਿ ਗਿਆਰਾਂ ਕਹਿੰਦੇ ਹੁੰਦੇ ਪੰਜਾਬੀ ਚ, ਇਲੈਵਨ ਕਹਿੰਦੇ ਇੰਗਲਿਸ਼ ਚ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹੂੰ।
ਉਹ ਕੀ ਕਹਿੰਦੇ ਹੁੰਦੇ ਆ?
ਸਭ ਤੋਂ ਸੌਖੇ ਟੇਬਲ ਸਿਖਾ ਸੁਣਾਉਗੀ ਸਾਰਿਆਂ ਨੂੰ।
ਆ ਬਾਈ, ਉਹ ਬਾਈ ਨਹੀਂ, ਬਾਈ, ਬਾਈ।
ਹੂੰ। ਟਵੰ- ਹੂੰ, ਸਹੀ ਹੈ। Twenty two, thirty three, forty five,
ਮੈਂ ਬੋਲੂੰ ਤੀਹ, ਚਾਲੀ, ਪੰਜਾਹ, ਛੇ, ਚੁਤਾਲੀ,
forty four, fifty five, sixty six, seventy seven,
ਪੰਜਾਹ, ਪਚਵੰਜਾ, ਛਿਆਸਠ, ਸਤੱਤਰ, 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 ਅੱਸੀ, ਅੱਸੀ, ਅਮਾ, ਅਮਾ, ਅਠਾਸੀ, ਉਹ ਨੱਬੇ, ਨੜਿੰਨਵੇਂ, um one one twenty, one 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 ten, one ten।
seventy seven. ਤੂੰ ਨਲਾਇਕ ਆ, ਨਲਾਇਕ ਆ, ਨੱਕ ਵੜਵਾਤਾ ਅੱਜ ਮੇਰਾ। Nine ninety nine. ਹੂੰ। One one zero zero one one zero. ਹੂੰ
ਉਹਨੇ ਮੇਰੇ ਕੋਲ ਉਹਨੇ ਮੇਰੇ ਕੋਲ ਮੇਰੇ ਗੁੱਲਕ ਚ ਜਮਾ ਹੋਏ ਹੋਏ ਆ।
ਹੂੰ ਇਹਦੇ ਕੋਲ ਗੁੱਲਕ 'ਚ ਪੈਸੇ ਨੇ ਤੇ ਉਹ ਮੈਂ ਕੱਢ ਲੈਣੇ ਨੇ।
ਆਹਾਂ, ਮੇਰੇ ਨੇ।
ਠੀਕ ਆ।
ਕੀ ਕਹਿੰਦੇ ਸੀ ਅੰਮਾ?
ਚੱਲ ਚੰਗਾ, ਐਵੇਂ ਦੱਸ, ਮੇਰਾ ਬਰਥਡੇ ਆ ਰਿਹਾ, ਕੀ ਗਿਫਟ ਦੇਂਗੀ? ਮੈਂ ਉਹਨਾਂ ਚੋਂ ਹੀ ਲੈ ਲੂੰ।
ਹਮ, ਆ
ਹੂੰ।
ਇੱਕ ਇੱਕ ਦੋ ਬਸ।
ਕਿੰਨੀ ਤਰੀਕ ਨੂੰ ਮੇਰਾ ਬਰਥਡੇ?
ਸੈਵਨਥ ਮਹੀਨੇ ਆ ਬਾਰਾਂ ਤਰੀਕ ਨੂੰ।
ਹੂੰ। ਸਾਰਾ ਟੱਬਰ ਇੱਕੋ ਜਿਹਾ ਤੁਸੀਂ, ਕਿਸੇ ਨੂੰ ਮੇਰਾ ਬਰਥਡੇ ਯਾਦ ਨਹੀਂ ਹੈਗਾ।
ਕਿੰਨਵੀਂ ਤਰੀਕ ਨੂੰ? ਕਿੰਨੀ ਤਰੀਕ ਨੂੰ ਆ?
ਮੈਂ ਨਹੀਂ ਦੱਸਦੀ, ਮੈਂ ਨਹੀਂ।
ਦੱਸ। ਫਿਰ ਮੈਂ ਗਿਫਟ ਨਹੀਂ ਦਿੰਦੀ, ਬੈਠੀ ਰਹੋ।
ਹੂੰ, ਮੈਂ ਆਪੇ ਆਪ- ਆਪੇ ਗਿਫਟ ਲੈ ਲੂੰ ਆਪਦੇ ਆਪ ਨੂੰ।
ਦੱਸ ਦੇ।
ਸਤਾਈ ਜੁਲਾਈ।
ਸਤਾਈ।
ਹੂੰ।
ਫਿਰ ਮੈਂ ਭੁੱਲ ਗਈ।
ਹੂੰ।
ਚਲੋ, ਮੰਮਾ ਨੂੰ ਮੈਂ ਦੇ ਦੂੰ ਮੇਰਿਆਂ ਪੈਸਿਆਂ ਚੋਂ।
ਹੂੰ, ਸਾਰੇ ਪੈਸੇ, ਸਾਰੇ ਪੈਸੇ ਲਓ।
ਆ ਨਹੀਂ, ਮੰਮਾ ਨੂੰ ਇੱਕ ਛੋਟੀ ਜਿਹੀ ਵਾਚ ਦੇ ਦੂੰ, ਗਿਫਟ ਵਾਚ।
ਵਾਚ ਤਾਂ ਮੇਰੇ ਕੋਲ ਹੈਗੀ ਆ।
ਆ ਰਿੰਗ।
ਉਹ ਵੀ ਹੈਗੀ ਆ।
ਕੜੀ, ਕੜਾ, ਕੜਾ ਦੂੰ ਇਹ ਜਿਹਾ।
ਉਹ ਉਹ ਵੀ ਹੈਗਾ। ਠੀਕ ਆ, ਚੱਲ ਬਾਏ ਕਰ ਦੇ ਫਿਰ ਸਾਰਿਆਂ ਨੂੰ।
ਅੰਮਾ, ਪਰ ਉਹ ਲੇਟ ਮਿਲੂ, ਜਦੋਂ ਅੰਮ੍ਰਿਤਸਰ ਗਏ ਨਾ ਉਦੋਂ।
ਠੀਕ ਹੈ ਜੀ, ਮੇਰੇ ਬਰਥਡੇ ਤੇ ਅਸੀਂ ਹੁਣ ਅੰਮ੍ਰਿਤਸਰ ਹੀ ਜਾਵਾਂਗੇ, ਫਾਈਨਲ ਆ।
ਮੰਮਾ, ਮੰਮਾ, ਕੀ ਕਹਿੰਦੇ ਆ, ਆਹ ਆਪਣਾ ਆਪਣਾ ਉਹ ਟਿੱਬਾ ਸਾਹਿਬ ਮੇਲਾ ਕਿੱਦੇ ਆ
ਹੂੰ। ਹੂੰ। ਲੰਘ ਗਿਆ। ਹੂੰ ਹੂੰ, ਹੂੰ ਅੱਠ ਜੂਨ ਨੂੰ ਸੀਗਾ।
ਨਾ? ਜੋ ਉੱਥੇ ਲੈ ਲਾਂਗੇ।
ਹੂੰ, ਠੀਕ ਹੈ।
ਤੇ ਮੇਰਾ ਮੇਰਾ ਬਰਥਡੇ
ਚਲੋ ਠੀਕ ਹੈ, ਸਾਰਿਆਂ ਨੂੰ ਬਾਏ ਕਰ ਦੇ ਚੰਗਾ। ਤੇਰਾ ਬਰਥਡੇ ਤਾਂ ਹਾਲੇ ਬਹੁਤ ਟਾਈਮ ਪਿਆ, ਸਤੰਬਰ ਚ ਆ, ਪੱਚੀ ਸਤੰਬਰ।
ਦਸ ਤੋਂ।
ਮੇਰਾ ਬਰਥਡੇ ਆ ਰਿਹਾ ਹੈ, ਮੇਰਾ ਬਰਥਡੇ ਆ ਰਿਹਾ ਹੈ ਸਤਾਈ ਜੁਲਾਈ ਨੂੰ।
ਕਿੰਨੀ ਤਰੀਕ ਨੂੰ? ਮੇਰਾ ਕਿੰਨੀ ਤਰੀਕ ਨੂੰ ਆ?
ਇਸ ਵਾਰ ਮੇਰਾ ਬਰਥਡੇ ਮਨਾਵਾਂਗੇ ਆਪਾਂ ਪਹਿਲਾਂ।
ਮੇਰੀ ਤਰੀਕ ਕਿੰਨੀ ਆ ਬਰਥਡੇ ਦੀ?
ਪੱਚੀ ਸਤੰਬਰ ਨੂੰ, ਪੱਚੀ ਸਤੰਬਰ। ਚੱਲ ਠੀਕ ਆ, ਓਕੇ, ਚੰਗਾ, ਬਾਏ ਕਰ ਸਾਰਿਆਂ ਨੂੰ।
ਪੱਚੀ।
ਚਲੋ ਜੀ, ਅਸੀਂ ਖਾਂਦੇ ਹਾਂ ਹੁਣ ਰੋਟੀ ਤੇ ਬਹੁਤ ਟਾਈਮ ਹੋ ਗਿਆ।
ਉਹਦੇ ਬਹੁਤ ਸਾਰੇ ਗਿਫਟ ਹੋਣਗੇ। ਉਹਦੇ ਮੇਰੇ ਕੋਲ ਮੇਰੇ ਟੇਬਲ ਤੇ ਕੀ ਕਰਦੇ ਹਜ਼ਾਰੋਂ ਕੀ ਹਜ਼ਾਰੋਂ ਗਿਫਟ ਹੋਣਗੇ, ਕਿਉਂਕਿ ਜਿੰਨੇ ਵੀ ਗਾਣੇ ਨੇ ਕੀ ਨਹੀਂ ਕਿੰਨੇ ਕੀ ਕੀ ਕਹਿੰਦੇ ਹੁੰਦੇ ਆ ਉਹਨਾਂ ਨੂੰ ਹੈ?
ਚਲੋ ਬਸ, ਇਹਦੀਆਂ ਫਰੈਂਡਸ ਆਉਣਗੀਆਂ ਬਹੁਤ ਸਾਰੀਆਂ। ਠੀਕ ਆ, ਓਕੇ। ਚਲੋ ਵੀ ਹਰਮਨ ਮਾਸੀ ਆ ਗਈ ਭੱਜ ਕੇ।
मैं हमारी हरमन मासी, हमारी हमारी हरमन मासी, हमारी एक ए, ए, एक एक हमारी हरमन मासी आएगी बर्थडे में गिफ्ट लेके, वो भी अठारह सौ
ਨੋ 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 ਨੋ, ਮਾਸੀ ਨੇ ਵਲੌਗ 'ਚ ਨਹੀਂ ਆਉਣਾ। ਚਲੋ ਠੀਕ ਹੈ ਜੀ, ਅਸੀਂ ਖਾਂਦੇ ਹਾਂ ਰੋਟੀ ਹੁਣ, ਅਸੀਂ ਖਾਂਦੇ ਹਾਂ ਰੋਟੀ। Bye bye, see you, see you, see you. ਹਾਂ।
ਦੋ ਸੌ ਦਾ ਗਿਫਟ ਲਊ, ਪੰਜ ਸੌ ਦਾ ਖਾਊਂਗੀ।
को।
ਓ ਲੋ ਬਈ, ਹੁਣ ਸਾਰੇ ਜਾਣੇ ਕਮੈਂਟ ਕਰਿਓ ਕਿੰਨੇ ਦਾ ਗਿਫਟ ਲੈ ਕੇ ਆਉਂਗੇ ਤੇ ਕਿੰਨੇ ਦਾ ਖਾਓਗੇ।
ਆ ਤਿੰਨ ਸੌ ਤਿੰਨ ਸੌ ਲਵਾਂਗੇ, ਤਿੰਨ ਸੌ ਤਿੰਨ ਸੌ ਤਿੰਨ ਸੌ ਲਵਾਂਗੇ, ਤਿੰਨ ਸੌ ਦੇ ਬਦਲੇ।
ਚਲੋ ਠੀਕ ਹੈ ਜੀ, ਓਕੇ, ਬਾਏ ਸਾਰਿਆਂ ਨੂੰ, thank You.
bye.
ਅਸੀਂ ਖਾਂਦੇ ਰੋਟੀ।
ਮੇਰੇ ਬਰਥਡੇ ਤੇ ਆ ਜਿਓ, ਬਰਥਡੇ ਤੇ ਜਿਹੜੇ ਵੀ ਦੇਖ ਰਹੇ ਆ, ਬਰਥਡੇ ਤੇ ਆ ਜਿਓ ਮੇਰੇ।
Bye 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 bye.